ਸਿਰਸੇ ਦੀ ਪਵਿੱਤਰ ਧਰਤੀ ਤੇ ਸਥਿਤ ਹੈ ਗੁਰਦੁਆਰਾ ਚਿੱਲਾ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਨੇ 40 ਦਿਨ ਚਿੱਲਾ ਲਾਇਆ ਸੀ। ਇਸ ਥਾਂ ਦੀ ਖਾਮੋਸ਼ੀ 'ਚ ਅੱਜ ਵੀ ਉਹੀ ਨੂਰ ਮਹਿਸੂਸ ਹੁੰਦਾ ਹੈ ਜੋ 500 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਇਸ ਧਰਤੀ ਨੂੰ ਬਖਸ਼ਿਆ ਸੀ। ਇਤਿਹਾਸ ਅਨੁਸਾਰ, ਗੁਰੂ ਸਾਹਿਬ ਸਿਰਸੇ ਦੀ ਯਾਤਰਾ ਦੌਰਾਨ ਇੱਥੇ ਆਏ ਅਤੇ 40 ਦਿਨ ਤੱਕ ਨਾਮ ਸਿਮਰਨ ਕਰਦੇ ਹੋਏ ਚਿੱਲਾ ਲਾਇਆ। ਕਿਹਾ ਜਾਂਦਾ ਹੈ ਕਿ ਗੁਰੂ ਜੀ ਇੱਥੇ ਧਿਆਨ ਲਗਾ ਕੇ ਬੈਠਦੇ ਸਨ ਅਤੇ ਜੋ ਵੀ ਪ੍ਰੇਮ ਨਾਲ ਆਉਂਦਾ, ਉਸ ਨੂੰ ਉਪਦੇਸ਼ ਦਿੰਦੇ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਗੁਰਦੁਆਰਾ ਚਿੱਲਾ ਸਾਹਿਬ ਦਾ ਲੰਗਰ ਉਹੀ ਸੇਵਾ ਤੇ ਸਮਾਨਤਾ ਦੀ ਮਰਯਾਦਾ ਨਿਭਾਉਂਦਾ ਹੈ ਜੋ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਸਿੱਖ ਧਰਮ ਨੂੰ ਦਿੱਤੀ। ਸਦੀਆਂ ਤੋਂ ਇੱਥੇ ਆਉਣ ਵਾਲੀ ਸੰਗਤ ਕਹਿੰਦੀ ਹੈ ਕਿ ਇੱਥੇ ਬੈਠਦੇ ਹੀ ਮਨ ਨੂੰ ਇੱਕ ਅਜਿਹੀ ਸ਼ਾਂਤੀ ਮਿਲਦੀ ਹੈ ਜੋ ਕਿਤੇ ਹੋਰ ਨਹੀਂ ਮਿਲਦੀ। ਅੱਜ ਵੀ ਇਹ ਰੋਸ਼ਨੀ ਦੇ ਦੀਵੇ ਇਸ ਗੱਲ ਦਾ ਅਹਿਸਾਸ ਕਰਾਉਂਦੇ ਹਨ ਕਿ ਗੁਰੂ ਸਾਹਿਬ ਦਾ ਉਪਦੇਸ਼ ਅੱਜ ਵੀ ਹਰ ਦਿਲ ਵਿੱਚ ਜੋਤ ਜਗਾਉਂਦਾ ਹੈ। ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਗੁਰਦੁਆਰਾ ਚਿੱਲਾ ਸਾਹਿਬ ਸਿਰਫ ਇੱਕ ਇਤਿਹਾਸਕ ਥਾਂ ਨਹੀਂ, ਸਗੋਂ ਉਹ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਅੱਜ ਵੀ ਜੀਵੰਤ ਹੈ। ਜ਼ਰੂਰ ਆਓ ਅਤੇ ਇਸ ਪਵਿੱਤਰ ਥਾਂ ਦੀ ਕਿਰਪਾ ਨੂੰ ਆਪਣੇ ਮਨ ਵਿੱਚ ਵਸਾਓ।
ये वीडियो अच्छी लगी है आपको, लाइक, सब्सक्राइब, कमेंट जरूर करें। धन्यवाद जी। आपका इस चैनल में स्वागत है।